ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਆਸਾ ਸ਼ੇਖ ਫਰੀਦ ਜੀਓ ਕੀ ਬਾਣੀ। ਸ਼ਬਦ ਹੈ, ਦਿਲੋਂ ਮੁਹੱਬਤ ਜਿਨ ਸੇਈ ਸਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕਚਿਆ। ਇਸ ਸ਼ਬਦ ਦਾ ਆਪਾਂ ਸਥਾਈ ਲੈਂਦੇ ਹਾਂ। Tin Dhan Janedi Mao ਆਏ ਸਫਲ ਸੇ, ਆਪ ਲੀਏ ਲੜ ਲਾਏ ਦਰ ਦਰਵੇਸ਼ ਸੇ। ਤੇ ਜਦੋਂ ਆਪਾਂ ਇਸ ਸ਼ਬਦ ਨੂੰ ਬੀਬੀਆਂ ਦੇ ਸਕੇਲ ਤੇ ਕਰਦੇ ਹਾਂ ਤਾਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਆਪਾਂ ਅੱਜ ਪਹਿਲੇ ਕਾਲੇ ਨੂੰ ਸਾ ਮੰਨਣ ਜਾ ਰਹੇ ਹਾਂ, ਕਿਉਂਕਿ ਸ਼ਬਦ ਦਾ ਚਲਨ ਮੈਕਸਿਮਮ ਮੰਦਰ ਸਪਤਕ ਵਿੱਚ ਹੈ ਅਤੇ ਮੱਧ ਸਪਤਕ ਵਿੱਚ ਸ਼ਬਦ ਦਾ ਚਲਨ ਕੋਮਲ ਨੀ ਤੱਕ ਹੈ ਤੇ ਇਸ ਤੋਂ ਬਾਅਦ ਤਾਰ ਸਪਤਕ ਵਿੱਚ ਸ਼ਬਦ ਨਹੀਂ ਜਾਂਦਾ ਹੈ। ਤੇ ਭੈਣਾਂ ਦੇ ਸਕੇਲ ਤੇ ਜਦੋਂ ਆਪਾਂ ਇਸ ਨੂੰ ਪਹਿਲੇ ਕਾਲੇ ਤੇ ਕਰਦੇ ਹਾਂ ਤਾਂ ਇਸ ਸ਼ਬਦ ਵਿੱਚ ਮੰਦਰ ਸਪਤਕ ਵਿੱਚ ਕੋਮਲ ਨੀ, ਕੋਮਲ ਧਾ ਅਤੇ ਪਾ, ਜਿਹੜੇ ਸਵਰ ਨੂੰ ਆਪਾਂ ਸਾ ਮੰਨਦੇ ਹੋ ਉਹ ਅੱਜ ਪਾ ਹੈ, ਤੇ ਇਸ ਗੱਲ ਦਾ ਧਿਆਨ ਰੱਖਣਾ ਹੈ। ਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ, ਸ਼ੁੱਧ ਗਾ, ਸ਼ੁੱਧ ਮਾ, ਪਾ, ਕੋਮਲ ਧਾ ਅਤੇ ਕੋਮਲ ਨੀ, ਇੱਥੇ ਤੱਕ ਹੀ ਸ਼ਬਦ ਦਾ ਚਲਣ ਹੈ। ਤੇ ਮੈਨੂੰ ਉਮੀਦ ਹੈ ਕਿ ਆਪ ਜੀ ਇਸ ਮਿੱਠੀ ਧੁਨ ਨੂੰ ਸਿੱਖ ਸਕੋਗੇ। ਆਸਾਨ ਤਾਂ ਬਹੁਤ ਜ਼ਿਆਦਾ ਨਹੀਂ ਹੈ, ਲੇਕਿਨ ਸਕੇਲ ਮੈਂ ਕੋਸ਼ਿਸ਼ ਕੀਤੀ ਹੈ ਕਿ ਉੱਥੇ ਹੀ ਗਾਇਨ ਕੀਤਾ ਜਾਏ ਜਿੱਥੇ ਭੈਣਾਂ ਦਾ ਸਕੇਲ ਗਾਣ ਲੱਗਿਆਂ ਜ਼ਿਆਦਾ ਦਿੱਕਤ ਨਾ ਆਵੇ। ਤੇ ਆਪਾਂ ਪਹਿਲਾਂ ਸਥਾਈ ਸਰਵਣ ਕਰਦੇ ਹਾਂ ਅਤੇ ਸਿੱਖਦੇ ਹਾਂ, ਉਸ ਤੋਂ ਬਾਅਦ ਸਿੱਖਾਂਗੇ ਅੰਤਰਾ। Tin Dhan Janedi Mao, Tin Dhan Janedi Mao, ਆਏ ਸਫਲ ਸਫਲ ਸੇ, Tin Dhan Janedi Mao, ਆਏ ਸਫਲ ਸੇ, Tin Dhan Janedi Mao, ਆਪ ਲੀਏ ਲੜ ਲਾਏ ਦਰ ਦਰਵੇਸ਼ ਸੇ, ਆਪ ਲੀਏ ਲੜ ਲਾਏ ਦਰ ਦਰਵੇਸ਼ ਸੇ। ਆਪ ਲਿਏ ਲੜ ਲਾਏ ਦਰ ਦਰਵੇਸ਼ ਸੇ, Tin Dhan Janedi Mao, Tin Dhan Janedi Mao. ਆਏ ਸਫਲ ਸੇ, Tin Dhan Janedi Mao. Tin Dhan Janedi Mao, Tin Dhan Janedi. ਇਹਨੂੰ ਤਿੰਨਾਂ ਸੁਰਾਂ ਨੂੰ ਇਕੱਠਾ ਜੇ ਨਾ ਲੈਣਾ ਹੋਵੇ ਤਾਂ Tin Dhan Janedi Mao, Tin Dhan Janedi Mao. ਤੇ ਦੂਸਰਾ ਤਰੀਕਾ Tin Dhan Janedi Mao. ਅੱਗੇ ਆਏ ਆਏ ਸਫਲ ਸੇ, ਆਏ ਸਫਲ ਸੇ, Tin Dhan Janedi Mao. ਆਏ ਸਫਲ ਸੇ, Tin Dhan Janedi Mao. ਇਸ ਤੋਂ ਬਾਅਦ ਧਿਆਨ ਨਾਲ ਇਸ ਪੰਕਤੀ ਨੂੰ ਸਿੱਖਣਾ ਹੈ ਕਿਉਂਕਿ ਅੰਤਰਾ ਵੀ ਲਗਭਗ ਸੇਮ ਹੀ ਹੈ। ਆਪ ਲਿਏ ਲੜ ਲਾਏ, ਆਪ ਲਿਏ ਲੜ ਲਾਏ, ਆਪ ਲਿਏ ਲੜ ਲਾਏ। ਦਰ, ਇੱਥੋਂ ਸਿੱਧਾ ਦਰ ਦਰਵੇਸ਼ ਸੇ, ਆਪ ਲਿਏ ਲੜ ਲਾਏ, ਦਰ ਦਰਵੇਸ਼ ਸੇ। ਇਸੇ ਸਟੈਪ ਨੂੰ ਜੋ ਦੂਸਰੀ ਵਾਰ ਗਾਇਨ ਕਰਨਾ ਹੈ, ਆਪ ਲਿਏ ਲੜ ਲਾਏ ਦਰ ਦਰਵੇਸ਼ ਸੇ, ਇੱਥੇ ਲੈ ਕੇ ਛੱਡ ਦੇਣਾ ਹੈ। ਤੇ ਇਸ ਤੋਂ ਬਾਅਦ ਜਦੋਂ ਹਾਈ ਪਿਚ ਤੇ ਜਾਣਾ ਹੈ, ਆਪ ਲਿਏ ਲੜ ਲਾਏ, ਆਪ ਲਿਏ ਲੜ ਲਾਏ, ਆਪ ਲਿਏ ਲੜ ਲਾਏ। ਅੱਗੇ ਦਰ ਦਰਵੇਸ਼ ਸੇ, ਆਪ ਲਿਏ ਲੜ ਲਾਏ ਦਰ ਦਰਵੇਸ਼ ਸੇ, Tin Dhan Janedi Mao. ਤੇ ਹੁਣ ਆਪਾਂ ਅੰਤਰਾ ਦੇਖਦੇ ਹਾਂ, ਜੋ ਕਿ ਬਿਲਕੁਲ ਸਥਾਈ ਦੀ ਦੂਸਰੀ ਪੰਕਤੀ ਵਾਂਗ ਹੈ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ। ਦੂਜੀ ਵਾਰ ਇੱਥੇ ਛੱਡ ਦੇਣਾ ਹੈ, ਫਿਰ ਹਾਈ ਪਿਚ ਤੇ ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਜਿਨ ਮਨ ਹੋਰ ਮੁਖ ਹੋਰ, ਜਿਨ ਮਨ ਹੋਰ ਮੁਖ ਹੋਰ, ਸੇ ਕਾਂਢੇ ਕੱਚਿਆ, ਜਿਨ ਮਨ ਹੋਰ ਮੁਖ ਹੋਰ, ਸੇ ਕਾਂਢੇ ਕੱਚਿਆ।
Tin Dhan Janedi Mao। ਤੇ ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਹੁਣ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।